ਢਿਊ ਕੀ ਪੰਜਾਬ ਵਿੱਚ ਕਾਮਯਾਬ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਢਿਊ ਬਾਰੇ। ਢਿਊ ਦਾ ਫਲ ਆਪਾਂ ਵੈਸੇ ਤਾਂ ਬਹੁਤ ਘੱਟ ਦੇਖਿਆ ਤੇ ਬਹੁਤ ਘੱਟ ਪੰਜਾਬ ਦੇ ਵਿੱਚ ਆ, ਪਰ ਜਿੰਨਾ ਕੁ ਆਪਾਂ ਇਸ ਬਾਰੇ ਸੁਣਿਆ, ਆਪਾਂ ਅਚਾਰ ਵਾਲਿਆਂ ਕੋਲੋਂ ਆਮ ਸੁਣਦੇ ਹਾਂ ਵੀ ਢਿਊ ਦਾ ਅਚਾਰ। ਢਿਊ ਤੁਸੀਂ ਦੇਖ ਸਕਦੇ ਹੋ, ਬੜਾ ਟੇਢਾ ਜਿਹਾ ਫਲ ਆ ਜੀ ਇਹ, ਵਿੰਗਾ ਟੇਢਾ ਜਿਹਾ। ਤੇ ਬਾਈ ਸੁਖਵਿੰਦਰ ਬਾਈ ਮੇਰੇ ਕੋਲੇ ਆਏ ਹੋਏ ਨੇ ਜੀ ਅੱਜ ਖੇਤ 'ਚ। ਅਸੀਂ ਅੱਜ ਢਿਊ ਦੀ ਤੁੜਾਈ ਕਰ ਰਹੇ ਹਾਂ ਬਾਈ ਜੀਆਂ ਲਈ। ਬਾਈ ਜੀਆਂ ਨੇ ਅਚਾਰ ਪਾਉਣਾ ਜੀ। ਬਾਈ ਸੁਖਜੀਤ ਸਿੰਘ ਬੀਰੋਕੇ ਆਏ ਹੋਏ ਨੇ ਜੀ ਆਪਣੇ ਕੋਲੇ, ਤੇ ਉਹਨਾਂ ਲਈ ਅੱਜ ਇਹ ਢਿਊ ਦਾ ਅਚਾਰ ਪਾਉਣ ਲਈ ਆਪਾਂ ਤੁੜਾਈ ਕਰ ਰਹੇ ਹਾਂ। ਜਿੰਨਾ ਕੁ ਵੀ ਆਪਾਂ ਸੁਣਿਆ ਇਹਦੇ ਬਾਰੇ, ਆਪਾਂ ਅਚਾਰ ਬਾਰੇ ਹੀ ਸੁਣਿਆ ਜ਼ਿਆਦਾ ਤੌਰ ਤੇ। ਇਹਨੂੰ ਜੇ ਪੱਕ ਜਾਵੇ ਫਿਰ ਖਾ ਵੀ ਸਕਦੇ ਹਾਂ, ਪਰ ਮੇਨਲੀ ਜਿਹੜਾ ਇਹਦਾ ਕੰਮ ਆ ਜੀ ਉਹ ਸਿਰਫ ਅਚਾਰ ਖਾਤਰ ਆਉਂਦਾ। ਅਚਾਰ ਇਹਦਾ ਇੰਨਾ ਵਧੀਆ ਹੁੰਦਾ ਵੀ 2-2, 3-3 ਸਾਲ ਲਗਾਤਾਰ ਆਪਾਂ ਇਹਦਾ ਅਚਾਰ ਇੱਕ ਵਾਰ ਪਾ ਕੇ ਵਰਤ ਸਕਦੇ ਹਾਂ। ਅਚਾਰ ਪਾਉਣ ਦੀਆਂ ਦੋ ਵਿਧੀਆਂ ਨੇ। ਇੱਕ ਤਾਂ ਜਿਵੇਂ ਆਪਾਂ ਅੰਬ ਦਾ ਅਚਾਰ ਪਾਉਂਦੇ ਹਾਂ ਜੀ, ਵੀ ਇਹਦੀਆਂ ਕੱਟ ਕੇ, ਇਹਨੂੰ ਧੋ ਕੇ ਚੰਗੀ ਤਰ੍ਹਾਂ ਕੱਟ ਕੇ ਸੁਕਾ ਕੇ ਇਹਦੇ 'ਚ ਸਰ੍ਹੋਂ ਦਾ ਤੇਲ ਤੇ ਬਾਕੀ ਜਿਹੜੇ ਮਸਾਲੇ ਆਪਾਂ ਅੰਬ ਦੇ ਅਚਾਰ 'ਚ ਪਾਉਂਦੇ ਹਾਂ ਉਹ ਪਾ ਲਈਏ। ਚਾਹੇ ਇਹਨੂੰ ਇੱਕ ਤਰੀਕੇ ਨਾਲ ਹੋਰ ਆਪਾਂ ਥੋੜ੍ਹਾ ਜਿਹਾ ਇਹਨੂੰ ਗਰਮ ਕਰ ਲਈਏ, ਸੇਕ ਲਈਏ, ਤੇਲ ਦੇ ਵਿੱਚ ਪਾ ਕੇ ਜੀ ਇਹਨੂੰ ਤਲ ਲਈਏ, ਅੱਧਾ ਕੁ ਤਲ ਕੇ ਇਹਨੂੰ ਰੱਖ ਲਈਏ ਜੀ, ਇਹ ਖਰਾਬ ਨਹੀਂ ਹੁੰਦਾ ਜੀ 2-2, 3-3 ਸਾਲ। ਤੇ ਅਚਾਰ ਦਾ ਜਿਹੜਾ ਟੈਕਸਚਰ ਆ ਉਹ ਇੱਕੋ ਜਿਹਾ ਰਹਿੰਦਾ। ਜਿਵੇਂ ਅੰਬ ਦਾ ਅਚਾਰ 6 ਮਹੀਨੇ ਬਾਅਦ ਜਾਂ ਸਾਲ ਬਾਅਦ ਥੋੜ੍ਹਾ ਥੋੜ੍ਹਾ ਦਬਣ ਲੱਗ ਜਾਂਦਾ ਜਾਂ ਆਪਾਂ ਨੂੰ ਲੱਗਣ ਲੱਗ ਜਾਂਦਾ ਵੀ ਡਿਫਰੈਂਟ ਜਿਹਾ ਹੋ ਗਿਆ, ਪਰ ਉਹਦੇ ਨਾਲੋਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਇਹ ਅਚਾਰ ਕਈ ਸਾਲ ਤੱਕ, ਜਿਵੇਂ 2-3 ਸਾਲ ਤੱਕ ਆਪਾਂ ਰੱਖ ਸਕਦੇ ਹਾਂ। ਜਿਵੇਂ ਆਪਾਂ ਰਾਮ ਕੇਲੇ ਦਾ ਅਚਾਰ, ਜਿਹੜਾ ਰਾਮ ਕੇਲਾ ਅੰਬ ਆ ਉਹਦਾ ਅਚਾਰ ਜਿੰਨਾ ਲੰਬਾ ਸਮਾਂ ਰੱਖ ਸਕਦੇ ਹਾਂ, ਉੱਦਾਂ ਹੀ ਇਹਦਾ ਵੀ ਆਪਾਂ 2 ਸਾਲ ਲਈ, 3 ਸਾਲ ਲਈ ਪ੍ਰੀਜ਼ਰਵ ਕਰਕੇ ਆਪਾਂ ਇਹਦਾ ਢਿਊ ਦਾ ਅਚਾਰ ਰੱਖ ਸਕਦੇ ਹਾਂ ਜੀ। ਇਹਦੇ ਬੂਟੇ ਕਈ ਪਿੰਡਾਂ ਦੇ ਵਿੱਚ ਬਹੁਤ ਪੁਰਾਣੇ ਵੀ ਖੜ੍ਹੇ ਨੇ ਜੀ, ਪਰ ਹੁਣ ਇਹਦਾ ਨੌਲੇਜ ਨਾ ਹੋਣ ਕਰਕੇ ਨਾ ਬੂਟੇ ਦੀ ਆਪਾਂ ਨੂੰ ਪਛਾਣ ਰਹੀ, ਨਾ ਬੂਟੇ ਬਾਰੇ ਆਪਾਂ ਨੂੰ ਪਤਾ, ਨਾ ਇਹਦੇ ਫਲ ਆਪਾਂ ਨੇ ਕਦੇ ਦੇਖਿਆ। ਜਿਹਨੇ ਅਚਾਰ 'ਚ ਵੀ ਦੇਖਿਆ ਉਹ ਇਹਦੀਆਂ ਸਿਰਫ ਫਾੜੀਆਂ ਦੇਖਦਾ, ਫਾੜੀ ਦੇਖ ਕੇ ਫਿਰ ਇਹਦੇ ਬਾਰੇ ਪਤਾ ਨਹੀਂ ਲੱਗਦਾ ਜੀ ਵੀ ਕੀ ਚੀਜ਼ ਹੋਊ, ਕਿਹੋ ਜਿਹੀ ਇਹਦੀ ਸ਼ੇਪ ਹੋਊ। ਅੱਜ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਇਹਦੀ ਸ਼ੇਪ ਬੜੀ ਵਿੰਗੀ ਟੇਢੀ ਜਿਹੀ ਹੁੰਦੀ ਹੈ, ਜਿਵੇਂ ਆਪਾਂ ਬੰਦੇ ਦੀ ਮੁੱਠੀ ਮੀਚ ਕੇ ਰੱਖੀ ਹੁੰਦੀ ਆ ਜੀ। ਤੇ ਬਾਕੀ ਬਾਈ ਜੀਆਂ ਤੋਂ ਪੁੱਛਦੇ ਹਾਂ ਵੀ ਕਿਵੇਂ ਲੱਗਿਆ ਜੀ ਇਹਨਾਂ ਨੂੰ ਇਹ ਫਲ ਜੀ।
ਹਾਂਜੀ, ਮੈਂ ਤਾਂ ਪਹਿਲੀ ਵਾਰ ਢਿਊ ਆ ਜਿਹੜਾ ਉਹ ਦੇਖਿਆ। ਇਹਦੇ ਬਾਰੇ ਸੁਣਿਆ ਬਹੁਤ ਸੀਗਾ, ਕਿਉਂਕਿ ਅਕਸਰ ਹੀ ਅਚਾਰ ਵੇਚਣ ਵਾਲੇ ਕਹਿੰਦੇ ਨੇ ਕਿ ਢਿਊ ਦਾ ਅਚਾਰ ਲੈ ਲਓ, ਤੇ ਪਰ ਬਹੁਤ ਖੁਸ਼ੀ ਹੋਈ ਦੇਖ ਕੇ ਕਿ ਗੁਰਸਿਮਰਨ ਹੋਰਾਂ ਦੇ ਬਾਗ ਦੇ ਵਿੱਚ ਬਹੁਤ ਖੂਬਸੂਰਤ ਜਿਹੜੇ ਢਿਊ ਨੇ ਉਹ ਲੱਗੇ ਹੋਏ ਨੇ। ਤੇ ਅੱਜ ਅਸੀਂ ਇਹਨਾਂ ਦੀ ਤੁੜਾਈ ਕਰਦੇ ਹਾਂ ਤੇ ਇਹਨੂੰ ਤੋੜਨ ਦਾ, ਇਹਨੂੰ ਇਸ ਤਰ੍ਹਾਂ ਲਾਈਵ ਦੇਖਣ ਦਾ ਇੱਕ ਆਪਣਾ ਹੀ ਆਨੰਦ ਹੈ। ਸੋ ਮੈਂ ਸਾਰੇ ਦੋਸਤਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਜਿਹੜੇ ਪੰਜਾਬ ਦੇ ਇਹ ਪੁਰਾਣੇ ਰੁੱਖ ਨੇ, ਫਰੂਟ ਨੇ, ਜਿਹੜੇ ਖਤਮ ਹੋ ਗਏ ਸੀ ਪੰਜਾਬ ਦੇ ਵਿੱਚ, ਉਹਨਾਂ ਨੂੰ ਆਪਣੇ ਖੇਤਾਂ ਦੇ ਵਿੱਚ ਲਾਈਏ। ਤੇ ਜਿਹੜਾ ਇਹ ਖੂਬਸੂਰਤ ਫਰੂਟ ਸਾਡੇ ਕੋਲੋਂ ਖੁੱਸ ਗਿਆ ਸੀ, ਸਾਡੇ ਨਾਲ ਰੁੱਸ ਕੇ ਚਲਾ ਗਿਆ ਸੀ, ਉਹਨੂੰ ਦੁਬਾਰੇ ਆਪਣੇ ਖੇਤਾਂ 'ਚ, ਆਪਣੇ ਘਰਾਂ 'ਚ ਲਾ ਕੇ ਇਹਦਾ ਅਚਾਰ ਤੇ ਇਹਦਾ ਫਰੂਟ ਹੈ ਜਿਹੜਾ ਉਹਦੀ ਵਰਤੋਂ ਕਰੀਏ। ਬਹੁਤ ਬਹੁਤ ਸ਼ੁਕਰੀਆ।
ਆ ਜਾਓ ਜੀ, ਹੁਣ ਆਪਾਂ ਸੁਰਜੀਤ ਬਾਈ ਨਾਲ ਗੱਲ ਕਰਦੇ ਹਾਂ ਜੀ। ਆ ਜਾਓ ਜੀ।
ਬਾਈ ਜੀ, ਮਤਲਬ ਕਿ ਜਿਵੇਂ ਬਾਈ ਸੁਖਵਿੰਦਰ ਨੇ ਦੱਸਿਆ ਵੀ ਅੱਜ ਪਹਿਲਾ ਐਕਸਪੀਰੀਅੰਸ ਇਹਨੂੰ ਦੇਖਣ ਦਾ।
ਹਾਂਜੀ।
ਇਹਨਾਂ ਨੇ ਦੱਸਿਆ ਸੀ ਪੁਰਾਣੇ ਰੁੱਖ। ਇੱਕ ਤਾਂ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਨੰਗਲਾ, ਆਪਣੇ ਲਹਿਰੇ ਕੋਲ, ਉੱਥੇ ਵੇਖਿਆ ਸੀ ਇੱਕ ਬਾਗ ਦੇ ਵਿੱਚ ਢੇਊ ਬਜ਼ੁਰਗਾਂ ਕੋਲ ਲੱਗਿਆ ਹੋਇਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਲਾਂਕਿ ਉਹ ਪੱਟਤਾ ਸੀ ਪਰਿਵਾਰ ਨੇ, ਤਾਂ ਉਹ ਬਜ਼ੁਰਗਾਂ ਨੇ ਬਹੁਤ ਅਫਸੋਸ ਮਨਾਇਆ ਸੀ। ਪਰ ਉਸ ਤੋਂ ਪਹਿਲਾਂ ਮੈਂ ਮੁਕਤਸਰ ਦਾ ਪਿੰਡ ਹੈ ਬੜਿੰਗ, ਰਾਜਾ ਬੜਿੰਗ ਦਾ ਪਿੰਡ, ਉੱਥੇ ਇੱਕ ਸਰਕਾਰੀ ਨਰਸਰੀ ਹੈ, ਉਹਦੇ ਵਿੱਚ ਬੜੇ ਵੱਡੇ ਢੇਊ ਹੈਗੇ ਨੇ ਦੋ, ਉੱਥੇ ਵੇਖਿਆ ਸੀਗਾ।
ਠੀਕ ਹੈ ਜੀ।
ਤੇ 2025 ਚੱਲਦਾ, 2023 ਦੇ ਵਿੱਚ ਮੈਂ ਨੰਗਲੇ ਤੋਂ ਜਿਹੜੇ ਢੇਊ ਲੈ ਕੇ ਆਇਆ ਸੀ ਅਚਾਰ ਪਾਉਣ ਲਈ। ਤੇ ਅੱਜ ਦੂਜਾ ਐਕਸਪੀਰੀਅੰਸ ਹੈ, ਅਚਾਰ ਬਣਾਵਾਂਗੇ ਤੇ ਇਹ ਫਰੂਟ ਲੈ ਕੇ ਜਾਵਾਂਗੇ।
ਠੀਕ।
ਤੇ ਪਹਿਲਾਂ ਮੈਂ ਦੇਖਿਆ, ਪਰ ਜੇ ਬਚਪਨ ਦੀ ਗੱਲ ਕਰੀਏ ਤਾਂ ਅਕਸਰ ਇਹੀ ਸਵਾਲ ਹੁੰਦਾ ਸੀ ਕਿ ਢੇਊ ਹੁੰਦਾ ਕੀ ਹੈ। ਜਦੋਂ ਕਹਿੰਦੇ ਢੇਊ ਦਾ ਅਚਾਰ, ਅਲੱਗ-ਅਲੱਗ ਅਚਾਰ ਜਿਹੜੇ ਉਹ ਬੋਲਦੇ ਸੀ ਤਾਂ ਵਿੱਚ ਢੇਊ ਆਉਂਦਾ ਸੀ, ਤਾਂ ਹਾਸੀ ਵੀ ਨਿਕਲਦੀ ਸੀ ਵੀ ਇਹ ਹੈਗਾ ਕੀ ਹੈ, ਕਦੇ ਦੇਖਿਆ ਨਹੀਂ ਸੀ।
ਹਾਂ।
ਫਸਟ ਟਾਈਮ ਉਹ ਦੋ ਪਿੰਡਾਂ ਦੇ ਵਿੱਚ ਦੇਖਿਆ ਤਾਂ ਪਤਾ ਲੱਗਾ ਕਿ ਵਾਕਈ ਢੇਊ ਕੀ ਚੀਜ਼ ਹੈ।
ਵਾਕਈ ਇਹ ਢੇਊ ਕੀ।
ਤੇ ਉਹ ਜਦੋਂ ਅਸੀਂ ਲੈ ਕੇ ਆਏ ਸੀ, ਉਹਨਾਂ ਦਾ ਸਾਈਜ਼ ਛੋਟਾ ਸੀ, ਇਹਨਾਂ ਦਾ ਸਾਈਜ਼ ਬਹੁਤ ਵਧੀਆ ਬਣਿਆ ਹੋਇਆ। ਉਹ ਖਰੇ ਉਹ ਸਾਡੇ ਤੋਂ ਕੱਚੇ ਟੁੱਟ ਗਏ ਜਾਂ ਅਣਜਾਣਪੁਣੇ 'ਚ ਸਾਨੂੰ ਨਹੀਂ ਪਤਾ ਸੀ ਵੀ ਆਪਾਂ ਕਿਹੜੀ ਸਟੇਜ 'ਤੇ ਤੋੜਨਾ, ਉਹ ਸੀਗਾ।
ਹਾਂਜੀ। ਇਹ ਬਿਲਕੁਲ ਸਹੀ ਸਟੇਜ ਆ ਜੀ ਹੁਣ ਇਹਨੂੰ ਤੋੜਨ ਦੀ ਤੇ ਅਚਾਰ ਪਾਉਣ ਦੀ।
ਜੀ।
ਤੇ ਬਾਕੀ ਅਚਾਰ ਪਾਉਣ ਦਾ ਤਜਰਬਾ ਤੁਹਾਡੇ ਕੋਲ ਆ, ਫਲ ਮੇਰੇ ਕੋਲ ਆ ਜੀ।
ਜੀ ਜੀ ਜੀ। ਹਾਂ, ਵਾਹ ਵਾਹ, ਫਿਰ ਰਲ ਮਿਲ ਕੇ ਆਪਾਂ ਕਰਦੇ ਹਾਂ ਬਾਈ ਜੀ। ਤੇ ਫਰੂਟ ਬੜਾ ਸੋਹਣਾ ਆਇਆ।
ਜੀ ਜ਼ਰੂਰ ਜੀ।
ਇਹਦੀ ਉਮਰ ਕਿੰਨੀ ਕੁ ਹੋਣੀ ਬਾਈ?
ਇਹ 7 ਸਾਲ ਦਾ ਬੂਟਾ ਜੀ, ਇਸ ਟਾਈਮ 7 ਸਾਲ ਪੂਰੇ ਕਰ ਚੁੱਕਿਆ ਜੀ, 8ਵਾਂ।
10 ਸਾਲ ਦਾ। ਇਹਦੀ ਫਸਟ ਫਰੂਟਿੰਗ ਹੈ ਜੀ?
ਹਾਂਜੀ, ਫਸਟ ਫਰੂਟਿੰਗ ਹੈ ਜੀ ਇਹਦੀ।
ਜੀ ਜੀ ਜੀ।
ਹਾਂਜੀ,
ਇਹਨੇ ਸਿਸਟਮ ਦੇ ਵਿੱਚ ਇਹਦੀ ਫਸਟ ਫਰੂਟਿੰਗ ਹੈ।
ਫਸਟ ਫਰੂਟਿੰਗ ਹੈ ਜੀ।
ਤੇ ਵੈਸੇ ਆਪਾਂ ਕਹੀਏ ਤਾਂ ਪਿਛਲੇ ਸਾਲ ਵੀ ਇੱਕ ਦੋ ਲੱਗੇ ਹੋਣੇ ਜਾਂ ਥੋੜ੍ਹੇ ਮੋਟੇ ਲੱਗੇ ਹੋਣੇ, ਪਰ ਵੱਡੇ ਪੱਧਰ 'ਤੇ ਆਪਾਂ ਇਹਦੀ ਪਹਿਲੀ ਫਰੂਟਿੰਗ ਇਹੀ ਕਹਿ ਸਕਦੇ ਹਾਂ।
ਹਾਂਜੀ, ਇੱਕ ਦੋ ਲੱਗੇ ਸੀ। ਹਾਂਜੀ।
ਜੀ, ਧੰਨਵਾਦ ਬਾਈ।